ਆਪਣੇ ਨਾਲ ਦੀ ਸਕੂਟੀ ਖੜੀ ਹੈ ਆਪਣੀ। ਸਾਰੀਆਂ ਆਪਣੇ ਨਾਲ ਦੀਆਂ ਹੀ ਆ, ਉਹ ਉਹਦੇ ਨਾਲ ਦੀਆਂ। ਆ ਵੀ ਆਹ ਕਲਰ ਦੇਖੋ ਕਿੱਡਾ ਮਸਤ। ਮਿੱਟੀ ਮਿੱਟੀ ਹੋਈ ਪਈ ਹੈ ਵਿੱਚ। ਕੰਮ ਲੱਗੇ ਹੋਏ ਡੈਡੀ ਹੁਣੀ, ਚਾਚਾ ਤੇ ਡੈਡੀ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 13 ਸਤੰਬਰ। ਗੁਰਦੁਆਰਾ ਸਾਹਿਬ ਜਾ ਆਏ ਆ। ਸਰਬੱਤ ਸਮਰ ਤਿਆਰ ਹੋ ਰਹੇ ਆ ਸਕੂਲ ਜਾਣ ਵਾਸਤੇ। ਬੱਤਾ ਤਿਆਰ ਹੋ ਰਿਹਾ। ਉਧਰ ਸਮਰ ਦਮਾਲਾ ਬੰਨ ਰਿਹਾ। ਹਾਂ ਬਈ, ਬੰਨ ਲਿਆ ਦਮਾਲਾ? ਇੱਧਰ ਦੇਖ ਆਈ ਦਾ ਪੱਗ ਬੰਨੀ ਅੱਜ ਤਾਂ। ਦਮਾਲਾ ਕਿੱਥੇ? ਸਹੀ ਗੱਲ ਹੈ, ਕਰ ਵਾਲ ਸਹੀ ਦਿਖਾਈ। ਬਹੁਤ ਸੋਹਣੀ ਬੰਨੀ ਹੈ, ਸਿਰੇ ਹੀ ਲੱਗਦੀ ਹੈ। ਅੱਖ ਦਿਖਾਈ ਤੇਰੀ, ਅੱਖ ਸੁੱਜੀ ਪਈ ਹੈ ਅੱਜ ਨਾ। ਦਿਖਾ, ਆ ਖੋਲੀ, ਖੋਲ ਤਾਂ ਸਹੀ। ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ 10:45। ਹੁਣ ਚੱਲਦੇ ਆ ਮੰਡੀ, ਕਿਉਂਕਿ ਸਾਡੀ ਸਕੂਟਰੀ ਖਰਾਬ ਹੋ ਗਈ। ਇਹ ਪੂਰੇ ਕੱਢਦੀ ਨਹੀਂ, ਬੈਟਰੀ ਡਾਊਨ ਹੋ ਜਾਂਦੀ ਛੇਤੀ ਇਹਦੀ। ਉਹ ਬੈਟਰੀਆਂ ਚੇਂਜ ਕਰਨਗੇ, ਵੇਖਦੇ ਆ ਕੀ ਕਰਦੇ ਆ। ਚੱਲਦੇ ਆ ਮੰਡੀ ਅੱਜ, ਇਹਨੂੰ ਦਿਖਾ ਕੇ ਲਿਆਉਂਦੇ ਆ। ਕੱਪੜੇ ਧੁੱਪ ਰਹੇ ਇੱਧਰ, ਕੱਪੜਿਆਂ ਦਾ ਢੇਰ ਕਾਹਤੋਂ ਲਾ ਰੱਖੇ ਇੱਧਰ? ਲਾਈਟ ਚਲੀ ਗਈ। ਚਲੋ ਮੰਡੀ ਚੱਲਦੇ ਆ ਹੁਣ। ਚਲੋ ਲਾਈਟ ਜਗਾ ਦੇ। ਰਾਤ ਸਾਰੀ ਰਾਤ ਚਾਰਜ ਲਾਈ ਰੱਖੀ ਹੈ, ਹੁਣ ਰੈਣ ਹੀ ਜਾ ਕੇ ਆਈ ਹੈ ਬਸ ਤੜਕੇ। ਉਦੋਂ ਬਾਅਦ ਇਹ ਡਾਊਨ ਹੋ ਗਈ, ਬੈਟਰੀ ਸਿੱਟਤੀ ਥੱਲੇ। ਇੱਥੇ ਦੇਖੋ, ਹੁਣ ਮੰਡੀ ਲੈ ਕੇ ਜਾ ਰਹੇ ਹਾਂ ਇਹਨੂੰ। ਦੇਖਦੇ ਹਾਂ ਕੀ ਕਹਿੰਦਾ ਉਹ, ਬੈਟਰੀਆਂ ਚੇਂਜ ਕਰਦਾ ਜਾਂ ਕੀ ਕਰਦਾ ਉਹ। ਗਰਮੀ ਬਹੁਤ ਜ਼ਿਆਦਾ ਹੈ ਤੇ ਹੁਣ ਪੂਰੀ ਧੁੱਪ ਤਿੱਖੀ ਆ। ਆਪਣੇ ਨਾਲ ਦੀ ਸਕੂਟੀ ਖੜੀ ਹੈ ਆਪਣੀ। ਸਾਰੀਆਂ ਆਪਣੇ ਨਾਲ ਦੀਆਂ ਹੀ ਆ, ਉਹ ਉਹਦੇ ਨਾਲ ਦੀਆਂ। ਆ ਵੀ ਆਹ ਕਲਰ ਦੇਖੋ ਕਿੱਡਾ ਮਸਤ। ਬਲੈਕ ਆ ਗਿਆ, ਵਾਈਟ ਆ ਗਿਆ, ਬਲੈਕ ਵਾਈਟ। ਇੱਧਰ ਸਾਰੀਆਂ ਸਕੂਟੀਆਂ ਹੀ ਖੜੀਆਂ। ਇੱਧਰ ਮੋਟਰਸਾਈਕਲ ਆ ਗਏ, ਪਲਸਰ ਪੁਲਸਰ। ਆਹ ਸਕੂਟੀਆਂ ਸੋਹਣੀਆਂ। ਮਿੱਟੀ ਮਿੱਟੀ ਹੋਈ ਪਈ ਹੈ ਵਿੱਚ। ਗੁਰਮੁਖ ਪਿਆਰਿਓ, ਤੁਰ ਪਏ ਹੁਣ ਘਰ ਨੂੰ। ਬੈਟਰੀ ਬਦਲਤੀ ਹੈ, ਇੱਕ ਬੈਟਰੀ ਖਰਾਬ ਸੀ ਇਹਦੀ, ਇੱਕ ਬੈਟਰੀ ਬਦਲਤੀ ਤੇ ਹੁਣ ਬਿਲਕੁਲ ਸਹੀ ਹੈ। ਬਾਕੀ ਚਲਾ ਕੇ ਦੇਖਦੇ ਹਾਂ ਕੀ ਬਣਦਾ। ਹੁਣ ਤੁਰ ਪਏ ਘਰ ਨੂੰ ਮੰਡੀ ਤੋਂ ਵਾਪਸ।
ਲਓ ਜੀ ਗੁਰਮੁਖ ਪਿਆਰਿਓ, ਬੈਟਰੀ ਚੇਂਜ ਕਰਵਾ ਲਿਆਂਦੀ ਆ। ਵਧੀਆ ਰਹੀ, ਆਉਂਦੀ ਆਉਂਦੀ ਚੱਲਦੀ ਵਧੀਆ ਰਹੀ। ਤੇ ਹੁਣ ਚੇਂਜ ਕਰਵਾ ਲਿਆਂਦੀ ਬੈਟਰੀ, ਇੱਥੇ ਠੱਲਤੀ। ਹੁਣ ਚਲਾ ਕੇ ਦੇਖਾਂਗੇ ਇਹਨੂੰ। ਕੀ ਕਰੀ ਜਾਂਦਾ ਓਏ? ਹੈਂ? ਥੱਲੇ ਪਿਆ, ਖੜਾ ਹੋ, ਉੱਥੇ ਚੱਲ ਅੰਦਰ। ਸੋ ਗੁਰਮੁਖ ਪਿਆਰਿਓ, ਹੁਣ ਟਾਈਮ ਹੋ ਗਿਆ 3:30। ਹੁਣ ਜਾ ਰਹੇ ਹਾਂ ਅਰੌਲ ਤੇ ਅਰੈਣ ਡਿਊਟੀ ਲਾਉਣ ਸਕੂਟੀ ਤੇ। ਚਾਹ ਪਾਣੀ ਛਕ ਲਿਆ, ਤੁਰਨ ਲੱਗੇ। ਕੰਮ ਲੱਗੇ ਹੋਏ ਡੈਡੀ ਹੁਣੀ, ਚਾਚਾ ਤੇ ਡੈਡੀ। ਕੰਮ ਚੱਲ ਰਿਹਾ ਜ਼ੋਰਾਂ ਤੇ। ਗੁਰੂ, ਗੁਰੂ। ਗੁਰਮੁਖ ਪਿਆਰਿਓ, ਜਾਏ ਆ ਗੁਰਦੁਆਰਾ ਸਾਹਿਬ, ਮੰਡੀ ਵੀ ਜਾਏ, ਰੈਣ ਵੀ ਜਾਏ, ਸਾਰੇ ਪਾਸੇ ਜਾਏ। ਹੁਣ ਟਾਈਮ ਹੋ ਗਿਆ 7:15 ਤੇ ਸਮਰ ਹੋਣਾਂ ਵਾਸਤੇ ਦੇਖੋ ਕੀ ਲਿਆਂਦਾ ਅੱਜ। ਖੋਲ ਬਈ।
ਚੋਲੇ।
ਸਮਰ ਹੋਣਾਂ ਵਾਸਤੇ ਚੋਲੇ ਲਿਆਂਦੇ ਆ, ਗੁਰੂ ਦਾ ਬਾਣਾ। ਸਮਰ ਤੇਰਾ ਉੱਚਾ ਨਹੀਂ, ਛੋਟਾ ਨਹੀਂ ਮੈਨੂੰ ਲੱਗਦਾ ਹੈ ਨਾ। ਪਾ ਕੇ ਦੇਖ, ਉੱਤੋਂ ਦੀ ਪਾ ਲਾ, ਉੱਤੋਂ ਦੀ ਪਾ ਲਾ।
ਨਾਨਕ ਵੀਰੇ ਦਾ।
ਤਾਂ ਹੀ ਉਹ ਕਹੀ ਜਾਂਦਾ ਸੀ, ਕਹਿੰਦਾ ਵੀ ਉੱਚੇ ਨਾ ਹੋ ਜਾਣ। ਤੂੰ ਵੀ ਪਾ ਨਾਨਕ। ਨਾਨਕ ਨੂੰ ਤੇ ਸਮਰ ਨੂੰ ਦੋਨਾਂ ਨੂੰ ਚੋਲੇ ਸਵਾ ਕੇ ਦਿੱਤੇ ਆ, ਇੱਕ ਇੱਕ ਚੋਲਾ ਨੀਲੇ ਰੰਗ ਦਾ। ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ, ਕਰੇਲਾ ਕੱਦੂ ਦੀ ਸਬਜ਼ੀ। ਸਮਰ ਉਧਰ ਉਹ ਕਰੇਲਾ ਦਾ ਉਹ ਕੀ ਕਰੀ ਜਾਂਦਾ, ਧਾਗਾ ਕੱਢੀ ਜਾਂਦਾ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਪਸੰਦ ਆਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਫਾਦਰ ਦੀ